ਜਲੰਧਰ ਵਿੱਚ ਹੋਣ ਜਾ ਰਹੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੈ, ਜਿਸ ਦੇ ਚੱਲਦਿਆਂ ਪਾਰਟੀਆਂ ਦੇ ਵਿੱਚ ਫੇਰਬਦਲ ਚੱਲ ਰਹੀ ਹੈ ਅਤੇ ਇਸ ਸਭ ਦੇ ਚੱਲਦਿਆਂ ਆਮ ਆਦਮੀ ਪਾਰਟੀ ਨੂੰ ਵੱਡਾ ਹੁਲਾਰਾ ਮਿਲਣ ਦੀ ਉਮੀਦ ਦੇਖੀ ਜਾ ਰਹੀ ਹੈ। ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਵੱਲੋਂ ਉਹਨਾਂ ਦੇ ਬੇਹੱਦ ਕਰੀਬੀ ਮੰਨੇ ਜਾਣ ਵਾਲੇ ਸੁਸ਼ੀਲ ਰਿੰਕੂ ਨੂੰ ਉਹਨਾਂ ਨੇ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਕੇ ਉਮੀਦਵਾਰ ਬਣਾਇਆ ਹੈ। ਦੂਜੇ ਪਾਸੇ ਇਸ ਮਾਮਲੇ ਤੇ ਟਿੱਪਣੀ ਕਰਦਿਆਂ ਭਾਜਪਾ ਦੇ ਸੂਬਾ ਪੱਧਰੀ ਆਗੂ ਉਮੇਸ਼ ਸ਼ਾਰਦਾ ਦੇ ਵੱਲੋਂ ਇਹ ਆਖਿਆ ਜਾ ਰਿਹਾ ਹੈ ਕਿ ਜਲੰਧਰ ਦੇ ਵਿੱਚ ਹੋਣ ਜਾ ਰਹੀਆਂ ਜਿਮਨੀ ਚੋਣਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ ਮਿਲੀ ਭੁਗਤ ਦੇ ਨਾਲ ਲੜੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਪਿਛਲੀ ਵਾਰੀ ਚੋਣਾਂ ਦੇ ਸਮੇਂ ਰਾਣਾ ਗੁਰਜੀਤ ਸਿੰਘ ਕਾਂਗਰਸ ਦੀ ਕੰਪੇਨਿੰਗ ਇੰਚਾਰਜਿੰਗ ਦਾ ਕੰਮ ਕਰ ਰਹੇ ਸਨ ਅਤੇ ਇਸ ਦੇ ਸਭ ਦੇ ਹੁੰਦਿਆਂ ਹੁਣ ਸੁਸ਼ੀਲ ਰਿੰਕੂ ਉਹਨਾਂ ਤੋਂ ਬਾਹਰ ਕਿਵੇਂ ਹੋ ਸਕਦਾ ਹੈ।
ਤੋਂ ਪਹਿਲਾਂ ਇੱਕ ਪ੍ਰਥਾ ਹੁੰਦੀ ਹੈ, ਕੋਈ ਸੋਚ ਦੇ ਮੁਤਾਬਕ ਕਈ ਲੋਕ ਜਨਰਲ ਇਲੈਕਸ਼ਨਾਂ ਦੇ ਵਿੱਚ ਇੱਕ ਪ੍ਰਥਾ ਹੁੰਦੀ ਹੈ ਆਵਾਜਾਈ ਜਿਹੜੀ, ਕੋਈ ਇੱਧਰੋਂ ਸੂਟ ਨਹੀਂ ਕਰਦਾ ਦੂਸਰੇ ਪਾਸੇ ਚਲਾ ਗਿਆ, ਕੋਈ ਦੂਸਰੇ ਜਿਹੜੇ ਆ, ਕੋਈ ਪਾਲਿਸੀਆਂ ਦੇ ਉੱਤੇ, ਕੋਈ ਚੁਣਾਵੀ ਘੋਸ਼ਣਾ ਪੱਤਰਾਂ ਦੇ ਉੱਤੇ ਲੋਕ ਆਪਣੇ ਪਲੇਟਫਾਰਮਸ ਨੂੰ ਬਦਲਦੇ ਆ। ਬਾਈ ਇਲੈਕਸ਼ਨਾਂ ਦੇ ਵਿੱਚ ਕੋਈ ਐਸੀ ਗੱਲ ਨਹੀਂ ਹੁੰਦੀ। 90% ਬਾਈ ਇਲੈਕਸ਼ਨਸ ਜਿਹੜੀਆਂ ਵਾ, ਉਹ ਕਈ ਵਾਰੀ ਜਿਹੜੀਆਂ ਸਟੇਟ ਰੂਲਡ ਸਰਕਾਰਾਂ ਵਾ ਉਹਨਾਂ ਦੇ ਪ੍ਰਭਾਵ 'ਚ ਹੁੰਦੀਆਂ, ਕਿਉਂਕਿ ਸਰਕਾਰੀ ਮਸ਼ੀਨਰੀ ਦਾ ਬਾਈ ਇਲੈਕਸ਼ਨਸ ਵਿੱਚ ਦੁਰਉਪਯੋਗ ਸਟੇਟਾਂ ਕਰਦੀਆਂ ਹੀ ਕਰਦੀਆਂ ਔਰ ਇੱਥੇ ਵੀ ਹੋਣੀਆਂ। ਲੇਕਿਨ ਸਭ ਤੋਂ ਮੰਦਭਾਗੀ ਘਟਨਾ ਇਹ ਆ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਲੋਕਾਂ ਦਾ ਇੰਨਾ ਕੁ ਮੋਹ ਭੰਗ ਹੋ ਗਿਆ ਕਿ ਉਹਨਾਂ ਦੇ ਕੋਲ ਜਲੰਧਰ 'ਚ ਲੜਾਉਣ ਵਾਸਤੇ ਕੈਂਡੀਡੇਟ ਨਹੀਂ ਹੈਗਾ। ਕੈਂਡੀਡੇਟ ਵੀ ਕਾਂਗਰਸ ਕੋਲੋਂ ਉਧਾਰਾ ਮੰਗਣਾ ਪੈ ਗਿਆ। ਜਿਹੜਾ ਵੀ ਕੈਂਡੀਡੇਟ ਉਹਨਾਂ ਨੇ ਦਿੱਤਾ, ਕਾਂਗਰਸ ਕੋਲੋਂ ਉਧਾਰਾ ਮੰਗਿਆ, ਜੁਆਇਨ ਕਰਾਇਆ ਗਿਆ। ਰੂਲਿੰਗ ਪਾਰਟੀ ਕਿੱਡੀ ਵੱਡੀ ਵਿਡੰਬਨਾ ਹੈ ਕਿ ਉਹਨਾਂ ਕੋਲ ਕੈਂਡੀਡੇਟ ਨਹੀਂ, ਜਦ ਕਿ 6 ਮਹੀਨੇ ਪਹਿਲਾਂ, ਸਾਲ ਪਹਿਲਾਂ ਜਦੋਂ ਸਰਕਾਰ ਬਣੀ ਹੈ, 92 ਲੋਕ ਇਹ ਜਿੱਤ ਕੇ ਆਏ ਆ। ਅਗਰ ਇਹ ਵਾਕਈ ਲੋਕਾਂ ਦੇ ਹਿੱਤ 'ਚ ਇਹਨਾਂ ਨੇ ਕੋਈ ਕੰਮ ਕੀਤੇ ਹੁੰਦੇ ਤੇ ਵੱਡੇ ਵੱਡੇ ਨੇਤਾ ਇਹਨਾਂ ਦੇ ਜਿਹੜੇ ਆ ਉਹ ਅੱਗੇ ਆ ਕੇ ਲੋਕਾਂ ਨੂੰ ਫੇਸ ਕਰਨ ਲਈ ਫੇਸ ਕਰਦੇ। ਅੱਜ ਐਡਾ ਵੱਡਾ ਮੰਤਰੀ ਮੰਡਲ, ਐਡੇ ਵੱਡੇ 92 ਐਮਐਲਏਆਂ ਦੀ ਫੌਜ, ਐਡੇ ਵੱਡੇ ਲੀਡਰ ਕੇਜਰੀਵਾਲ, ਹੋਰ ਕਿੰਨੇ ਨਾਮ, ਕਈ 6 ਲੋਕ ਇਹਨਾਂ ਨੇ ਜਿਹੜੇ ਰਾਜ ਸਭਾ 'ਚ ਭੇਜੇ ਆ, ਬੜੇ ਵੱਡੇ ਸੰਤ, ਬੜੇ ਵੱਡੇ ਇੰਡਸਟਰੀਲਿਸਟ, ਬੜੇ ਵੱਡੇ ਵਪਾਰੀ, ਕਿਆ ਉਹਨਾਂ ਦੇ ਕੋਲ ਕੈਂਡੀਡੇਟ ਹੀ ਹੈ ਨਹੀਂ ਜਲੰਧਰ ਲੜਾਉਣ ਵਾਸਤੇ, ਜਿਹੜਾ ਸੁਸ਼ੀਲ ਰਿੰਕੂ ਨੂੰ ਕਾਂਗਰਸ ਚੋਂ ਜੁਆਇਨ ਕਰਾ ਕੇ ਛੁਡਾ ਕੇ ਤੇ ਇੱਥੇ? ਔਰ ਦੂਸਰੀ ਚੀਜ਼, ਇਹ ਤੋਂ ਸਾਫ਼ ਜ਼ਾਹਰ ਹੈ ਕਿ ਰਾਹੁਲ ਗਾਂਧੀ ਔਰ ਅਰਵਿੰਦ ਕੇਜਰੀਵਾਲ, they are two in one, hand in glove। ਇਹ ਫੈਸਲੇ ਦਿੱਲੀ ਬੈਠ ਕੇ ਹੋਏ ਆ ਔਰ ਦਿੱਲੀ ਕੇਜਰੀਵਾਲ ਸਾਹਿਬ ਨੇ ਕਿਹਾ ਹੋਣਾ ਕਿ ਸਾਨੂੰ ਜਲੰਧਰ ਵਾਸਤੇ ਕੋਈ ਦੇ ਦਿਓ ਜਨਾਬ, ਤੁਸੀਂ ਪ੍ਰਿੰਸ ਹੋ ਗਾਂਧੀ ਪਰਿਵਾਰ ਦੇ। ਉਹਨਾਂ ਨੇ ਰਿੰਕੂ ਨੂੰ ਕਿਹਾ, ਜਾ ਯਾਰ, ਤੂੰ ਉੱਧਰ ਚੱਲ ਜਾ, ਜਾ ਕੇ ਉੱਥੋਂ ਇਲੈਕਸ਼ਨ ਲੜ ਲਾ, ਕਿਉਂਕਿ ਰਿੰਕੂ ਕਾਂਗਰਸ ਦਾ ਕੈਂਡੀਡੇਟ ਸੀ। ਰਿੰਕੂ ਚਾਹੁੰਦਾ ਸੀ ਵੀ ਮੈਨੂੰ ਕਾਂਗਰਸ ਦਾ ਮੈਂਬਰ ਪਾਰਲੀਮੈਂਟ ਵਾਸਤੇ ਲੜਾਇਆ ਜਾਵੇ ਇਸ ਬਾਈ ਇਲੈਕਸ਼ਨ ਦੇ ਵਿੱਚ। ਉਹ ਉਹਨਾਂ ਦੀ ਟਿਕਟ ਨਹੀਂ ਕੱਟੀ, ਕੱਟੀ ਗਈ ਉਹਦੀ ਟਿਕਟ ਔਰ ਉਹਦੇ ਬਦਲੇ ਦੇ ਵਿੱਚ ਉਹਨੂੰ ਇਸ਼ਾਰਾ ਆਇਆ, ਜਾ ਸਾਡੇ ਲੋਕਲ ਵਿਧਾਇਕ ਜਿਹੜੇ ਆ, ਉਹਨਾਂ ਦਾ ਤਾਂ ਪੁੱਤਰਾਂ ਵਰਗਾ ਵਾ, ਉਹ ਉੱਥੇ ਦੇ ਜਲੰਧਰ ਦੇ ਇਲੈਕਸ਼ਨ ਇੰਚਾਰਜ ਆ ਰਾਣਾ ਗੁਰਜੀਤ ਜੀ। ਹਾਂਜੀ, ਕਪੂਰਥਲੇ ਦੇ ਉਹ ਵਿਧਾਇਕ ਨੇ, ਲੇਕਿਨ ਜਲੰਧਰ ਦੇ ਉਹ ਇਲੈਕਸ਼ਨ ਇੰਚਾਰਜ ਹੈ। ਔਰ ਰਿੰਕੂ ਜਿਹੜਾ ਉਹਨਾਂ ਦਾ ਪੁੱਤਰਾਂ ਵਰਗਾ, ਉਹ ਕਿਸ ਤਰ੍ਹਾਂ ਚਲਾ ਗਿਆ? ਕਿਸੇ ਨਾ ਕਿਸੇ ਇਸ਼ਾਰੇ ਤੇ। ਮਤਲਬ ਸਾਫ਼ ਗੱਲ ਹੈ, ਕਾਂਗਰਸ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਪਖੰਡੀ ਆਦਮੀ ਦੀ, ਇਹ ਦੋਨੋਂ ਇੱਕੋ ਹੀ ਨੇ। ਇਹ ਦੇਸ਼ ਦੇ ਵਿਰੋਧ ਵਿੱਚ ਬੋਲਣ ਦੇ ਆਦੀ ਹੈ। ਉਹ ਦੇਸ਼ ਤੋਂ ਬਾਹਰ ਬੋਲਦਾ ਹੈ, ਦੇਸ਼ ਦੇ ਅੰਦਰ ਬੈਠ ਕੇ ਦੇਸ਼ ਦੇ ਖਿਲਾਫ ਬੋਲਦਾ ਹੈ। ਸੋ ਇਹ ਕੁਛ ਨਹੀਂ ਹੋਣਾ, ਇਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਜਲੰਧਰੋਂ ਬਹੁਤ ਵੱਡੀ ਜਿੱਤ ਹਾਸਲ ਕਰਕੇ ਆਏਗਾ। ਜਿਹੜਾ ਵੀ ਕੈਂਡੀਡੇਟ ਹੋਏਗਾ, ਲੋਕਾਂ ਨੇ ਕਮਲ ਦੇ ਨਿਸ਼ਾਨ ਨੂੰ ਮੋਦੀ ਜੀ ਦੀ ਦੇਖ ਕੇ ਵੋਟ ਪਾਣੀ ਹੈ। ਪਿੱਛੇ ਛੱਡ ਦਿੱਤਾ ਉੱਥੇ ਅਸੀਂ, ਸਾਡੇ ਕੋਲ ਉੱਥੇ ਸਿਰਫ ਆਮ ਆਦਮੀ ਪਾਰਟੀ ਰੂਲਿੰਗ ਪਾਰਟੀ ਹੋਣ ਦੇ ਬਾਵਜੂਦ ਉੱਥੇ ਹਾਰੀ, ਉੱਥੇ ਹਾਰੀ। ਔਰ ਉਹ ਟ੍ਰੈਡੀਸ਼ਨਲ ਅਕਾਲੀ ਸੀਟ ਸੀ। ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਦੋ ਵਾਰ ਉੱਥੋਂ ਮੈਂਬਰ ਪਾਰਲੀਮੈਂਟ ਬਣ ਚੁੱਕੇ ਸੀ, ਫਿਰ ਵੀ ਉਹਨਾਂ ਦਾ ਹਾਰਨਾ, ਕੈਂਡੀਡੇਟ ਦਾ ਹਾਰਨਾ ਔਰ 1.25 ਲੱਖ 1.5 ਲੱਖ ਵੋਟ ਤੇ ਹਾਰਨਾ, ਅਕਾਲੀ ਦਲ ਦਾ ਚੌਥੇ ਨੰਬਰ ਤੇ ਜਾਣਾ ਔਰ ਬੀਜੇਪੀ ਨੂੰ 2 ਲੱਖ ਤੋਂ ਵੱਧ ਵੋਟ ਉੱਥੇ ਮਿਲਣਾ, ਇਹ ਲੋਕਾਂ ਦਾ ਉਸ ਵੇਲੇ ਸਿਗਨਲ ਦਿੱਤਾ ਸੀ ਕਿ ਆਉਣ ਵਾਲਾ ਪੰਜਾਬ ਦੇ ਅੰਦਰ ਭਵਿੱਖ ਭਾਰਤੀ ਜਨਤਾ ਪਾਰਟੀ ਦਾ ਬਹੁਤ ਉਜਵਲ ਹੈ। ਬੀਜੇਪੀ ਦੀ ਬੀ ਟੀਮ ਕਿੱਦਾਂ? ਬੀ ਟੀਮ ਦੇ ਬੰਦੇ ਤਾਂ ਜਿਹੜੇ ਉਹ ਏ ਟੀਮ ਦੇ ਬੰਦੇ ਹੁਣ ਬੀ ਟੀਮ 'ਚ ਜਾਂਦੇ ਪਏ, ਕਾਂਗਰਸ ਦੇ ਬੰਦੇ ਆਮ ਆਦਮੀ ਪਾਰਟੀ, ਆਮ ਆਦਮੀ ਦੇ ਪੱਟੇ ਬੰਦੇ ਕਾਂਗਰਸ ਦੀ ਟੀਮ ਦੇ ਵਿੱਚ ਹੈ। ਉਹ ਮੇਰਾ ਬੱਚਾ ਮੇਰੀ ਮਰਜ਼ੀ ਦੇ ਬਿਨਾਂ ਕਿਸ ਤਰ੍ਹਾਂ ਕੰਮ ਕਰ ਸਕਦਾ ਹੈ? ਮੇਰਾ ਇਹ ਸਵਾਲ ਹੈ ਔਰ ਇਹ ਸਵਾਲ ਮੇਰਾ ਸਿੱਧਾ ਸਵਾਲ ਜਿਹੜਾ ਵਾ ਕਪੂਰਥਲਾ ਦੇ ਲੋਕਲ ਵਿਧਾਇਕ ਔਰ ਜਲੰਧਰ ਦੇ ਇਲੈਕਸ਼ਨ ਇੰਚਾਰਜ ਰਾਣਾ ਗੁਰਜੀਤ ਸਿੰਘ ਜੀ ਨੂੰ ਹੈ ਕਿ ਤੁਹਾਡੇ ਤੋਂ ਕਿਸ ਤਰ੍ਹਾਂ ਸੁਸ਼ੀਲ ਰਿੰਕੂ ਦਾ ਵਿਸ਼ਵਾਸ ਉੱਠ ਗਿਆ?
ਕਿਉਂਕਿ ਰਾਹੁਲ ਗਾਂਧੀ ਔਰ ਉਹ ਜਿਹੜਾ ਪੱਪੂ ਰਾਹੁਲ ਗਾਂਧੀ ਔਰ ਗੱਪੂ ਜਿਹੜਾ ਨਾਲ ਉਹਦੇ ਉਹ ਕੇਜਰੀਵਾਲ, ਇਹ ਦੋਨਾਂ ਦੇ ਵਿੱਚ ਵਿਚਕਾਰ ਬੈਠ ਕੇ ਫੈਸਲੇ ਹੁੰਦੇ ਆ, ਉੱਤੋਂ ਤਾਂ ਆਦੇਸ਼ ਹੀ ਆਉਂਦੇ ਆ। ਮੈਂ ਕਦੋਂ ਕਹਿੰਦਾ ਵੀ ਦੰਗੇ ਹੁੰਦੇ ਨੇ? ਪਾਲਿਸੀਜ਼ ਨੂੰ ਅਡਾਪਟ ਕਰਨਾ, ਪਾਲਿਸੀਜ਼ ਦੇ ਉੱਤੇ ਆਪਣੀ ਆਈਡੀਓਲੋਜੀ ਨੂੰ ਬਣਾਉਣਾ, ਤੇ ਹਰ ਬੰਦੇ ਨੂੰ ਲੋਕਤੰਤਰ ਦੇ ਵਿੱਚ ਅਧਿਕਾਰ ਹੈ। ਲੇਕਿਨ ਜਿਹੜਾ ਵਿਅਕਤੀ 3 ਦਿਨ ਪਹਿਲਾਂ, 4 ਦਿਨ ਪਹਿਲਾਂ, 15 ਦਿਨ ਪਹਿਲਾਂ ਪ੍ਰੋਬੇਬਲ ਕੈਂਡੀਡੇਟ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਦੀ ਬਾਈ ਇਲੈਕਸ਼ਨ ਵਾਸਤੇ ਸੀ, ਉਹ ਛੱਡ ਕੇ ਆਮ ਆਦਮੀ ਪਾਰਟੀ 'ਚ ਜਾ ਰਿਹਾ। ਮੈਂ ਤਾਂ ਫਿਰ ਮੇਰੀ ਗੱਲ ਦਾ ਜਵਾਬ, ਤੁਸੀਂ ਆਪਣੇ ਸਵਾਲ ਦਾ ਜਵਾਬ ਆਪ ਦੇ ਰਹੇ ਹੋ ਔਰ ਮੈਨੂੰ ਤਾਂ ਮੇਰੀ ਗੱਲ ਜਿਹੜੀ ਉਹ ਤੁਹਾਡੀ ਗੱਲ ਤੇ ਮੋਹਰ ਲਾ ਰਹੀ ਹੈ। ਤੁਸੀਂ ਮੇਰੀ ਜਿਹੜੀ ਗੱਲ ਮੈਂ ਕਹਿ ਰਿਹਾ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਅੰਦਰੋਂ ਇੱਕ ਨੇ ਔਰ ਦੇਸ਼ ਦੇ ਵਿਰੋਧ ਵਿੱਚ ਬੋਲਣ ਲੱਗਿਆਂ ਝਿਜਕਦੇ ਨਹੀਂ, ਹਿਚਕਦੇ ਨਹੀਂ। ਇਹ they cross all the borders. Pappu ਦੇਸ਼ ਤੋਂ ਬਾਹਰ ਜਾ ਕੇ ਦੇਸ਼ ਦੇ ਵਿਰੋਧ 'ਚ ਬੋਲਣ ਲਈ ਬੇਸ਼ਰਮ ਬਣ ਜਾਂਦਾ ਔਰ ਦੇਸ਼ ਵਿਰੋਧੀ ਤਾਕਤਾਂ ਦੇ ਹੱਕ 'ਚ ਬੋਲਣ ਲਈ ਅਰਵਿੰਦ ਕੇਜਰੀਵਾਲ ਇੱਕ ਸਕਿੰਟ ਲਾਉਂਦਾ ਹੈ।
Live Tej channel ਦੇ ਲਈ ਸੁਲਤਾਨਪੁਰ ਲੋਧੀ ਤੋਂ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।